ਪੰਜ ਹਜ਼ਾਰ ਛੇ ਹਜ਼ਾਰ ਮੰਡੀ ਚੋਂ ਪੁਰਾਣੀ ਇੱਟ ਲੈ ਕੇ ਉਹ ਖਾ ਉਹ ਵੀ ਇਹ ਖਾਲ ਤੇ ਲਾਤੀ। ਇਹ ਦੋਸ਼ ਲਾਉਂਦੇ ਆ ਵੀ ਇਹਨੇ ਇੱਟਾਂ ਖੁਰਦ-ਬੁਰਦ ਕਰਤੀਆਂ, ਕੋਈ ਇੱਟ ਖੁਰਦ-ਬੁਰਦ ਨਹੀਂ ਕੀਤੀ। ਗੱਲ ਕੁਛ ਨਹੀਂ, ਮੈਨੂੰ ਬਦਨਾਮ ਕਰਨ ਲਈ, ਪੋਲੀਟੀਕਲ ਲਈ ਇੱਕ ਸਮਾਧ ਭਾਈ ਦਾ ਭੋਲਾ ਸਿੰਘ ਬਰਾੜ ਹੈ, ਮੇਰੇ ਤੇ ਨਿੱਜੀ ਹਮਲੇ ਕਰਦਾ ਉਹ। ਪੰਦਰਾਂ ਕਿੱਲੇ ਖਾਲ ਢਾਹ ਕੇ ਇਹਨਾਂ ਨੇ ਜਿਹੜਾ ਇੱਟਾਂ ਖੁਰਦ-ਬੁਰਦ ਕੀਤੀਆਂ, ਅੱਜ ਵੀ ਤੁਹਾਨੂੰ ਮੈਂ ਦਿਖਾ ਸਕਦਾ ਪੰਦਰਾਂ ਕਿੱਲੇ ਖਾਲ ਕੱਚਾ ਜਾਂਦਾ। ਕੀ ਉਹਨਾਂ ਵਾਸਤੇ ਕਾਨੂੰਨ ਕੋਈ ਹੈ ਨਹੀਂਗਾ? ਅੰਮ੍ਰਿਤਪਾਲ ਇੱਕ ਇਹੋ ਜਿਹਾ ਬੰਦਾ ਹੈ ਸੱਚਾ ਸੁੱਚਾ, ਉਹ ਤੇ ਐਵੇਂ ਝੂਠੇ ਇਲਜ਼ਾਮ ਲਾਈ ਜਾਂਦੇ, ਅੰਮ੍ਰਿਤਪਾਲ ਦੀ ਸ਼ਹਿ ਤੇ ਹੋ ਰਿਹਾ। ਜਿਹੜੇ ਬੰਦੇ ਆਗੂ ਕੱਲ੍ਹ ਕਹਿੰਦੇ ਇਲਜ਼ਾਮ ਲਾਉਂਦੇ ਆ, ਉਹ ਖੁਦ ਢਾਈ ਬੈਠੇ ਖਾਲ ਆਪਦੇ। ਮੇਰੇ ਤਿੰਨ ਤਿੰਨ ਕਿੱਲੇ ਕਸ ਜਣੀ ਜਾਣੀ ਕਿ ਵਾਹਣ ਦੇ ਕਣਕ ਦੇ ਮਰ ਜਾਂਦੇ ਸੀਗੇ, ਇਸ ਕਰਕੇ ਮੈਨੂੰ ਇਹ ਕਦਮ ਚੱਕਣਾ ਪਿਆ। ਮੈਂ ਤਾਂ ਮੰਗ ਕਰਦਾ ਵਿਜੀਲੈਂਸ ਤੋਂ ਵੀ ਭੋਲੇ ਬਰਾੜ ਤੇ ਜਿਹੜਾ ਹੈਗਾ ਜਿੰਨੀ ਵੀ ਜਾਂਚ ਦੋ ਹਜ਼ਾਰ ਤੋਂ ਦੋ ਤੋਂ ਲੈ ਕੇ ਅੱਜ ਤੱਕ ਜਿੰਨੀ ਉਹਨੇ ਪ੍ਰਾਪਰਟੀ ਬਣਾਈ ਹੈ, ਉਹਨਾਂ ਦੀ ਜਾਂਚ ਹੋਣੀ ਚਾਹੀਦੀ, ਉਹਨਾਂ ਦੇ ਪਰਿਵਾਰ ਦੀ। ਵੀ ਜਿਹੜਾ ਦਰਸ਼ਨ ਸਿੰਘ ਹੈ ਇੱਧਰਲੇ ਪਾਸੇ, ਉਹ ਘੱਟੋ ਘੱਟ ਤੇਰਾਂ ਫੁੱਟ ਜਗ੍ਹਾ ਬਾਈ ਬੈਠਾ। ਮੈਨੂੰ ਤਾਂ ਕਹਿੰਦੇ ਕੱਸੀ ਦੀ ਜਗ੍ਹਾ ਹੈ, ਉਹਦੇ ਵਾਸਤੇ ਨਹੀਂ ਕੱਸੀ ਜਗ੍ਹਾ। ਜਿੰਨਾ ਮੇਰਾ ਰਕਬਾ ਹੈਗਾ, ਜਿੰਨਾ ਮੈਂ ਢਾਇਆ, ਉਹ ਖਾਲ ਸਾਰਾ ਨਵਾਂ ਬਣਾ ਕੇ ਦੂੰਗਾ ਮੈਂ। ਮੈਂ ਅੱਜ ਵੀ ਵਾਅਦਾ ਕਰਦਾ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ, ਤੁਸੀਂ heaven india tv ਵੇਖ ਰਹੇ ਹੋ। ਇੱਕ ਖਬਰ ਲਗਾਤਾਰ ਸਾਡੇ ਚੈਨਲ ਦੇ ਉੱਤੇ ਚੱਲ ਰਹੀ ਆ ਪਿੰਡ ਸਮਾਧ ਭਾਈ ਦੇ ਉੱਤੇ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਇੱਕ ਆਗੂ ਦੇ ਉੱਤੇ ਇਲਜ਼ਾਮ ਲੱਗੇ ਸੀਗੇ ਕਿ ਉਸਨੇ ਵਿਧਾਇਕ ਅੰਮ੍ਰਿਤਪਾਲ ਸਿੰਘ ਸੁਖਾਨੰਦ ਦੀ ਸ਼ਹਿ ਦੇ ਉੱਤੇ ਖਾਲੇ ਤੇ ਹੀ ਕਬਜ਼ਾ ਕਰ ਲਿਆ। ਲਗਭਗ ਸੱਤ ਸੌ ਕਿੱਲੇ ਦੇ ਉੱਤੇ ਜਿਹੜਾ ਪਾਣੀ ਲੱਗਦਾ ਸੀਗਾ ਤੇ ਉਹ ਖਾਲੇ ਨੂੰ ਵਾਹ ਕੇ ਆਪਦੀ ਜ਼ਮੀਨ ਦੇ ਵਿੱਚ ਰਲਾ ਲਿਆ ਗਿਆ। ਵੱਡੇ ਐਲੀਗੇਸ਼ਨ ਜਿਹੜੇ ਉਹ ਲੱਗੇ ਸੀ ਆਮ ਆਦਮੀ ਪਾਰਟੀ ਦੇ ਆਗੂ ਦੇ ਉੱਤੇ। ਸੰਗਮ ਉਹਨਾਂ ਦਾ ਨਾਂ ਸੀਗਾ, ਕੱਲ੍ਹ ਇਲਜ਼ਾਮ ਲੱਗੇ ਨੇ। ਅੱਜ ਉਹਨਾਂ ਨੇ ਸਾਨੂੰ ਆਪਦਾ ਪੱਖ ਦੇਣ ਵਾਸਤੇ ਬੁਲਾਇਆ, ਗੱਲਬਾਤ ਕਰਦੇ ਹਾਂ। ਅਸੀਂ ਉਸੇ ਥਾਂ ਦੇ ਉੱਤੇ ਖੜੇ ਹਾਂ ਜਿੱਥੇ ਕਿ ਉਹ ਖਾਲੇ ਦਾ ਰੌਲਾ। ਬਾਈ ਜੀ, ਕੱਲ੍ਹ ਇੱਕ ਖਬਰ ਅਸੀਂ ਚਲਾਈ ਹੈ ਜਿਹੜੀ ਅੱਜ ਤੁਸੀਂ ਖਬਰ ਦੇਖ ਰਹੇ ਹੋ ਇਸ ਟਾਈਮ, ਉਹਦੇ ਵਿੱਚ ਜਿਹੜਾ ਖਾਲੇ ਦੇ ਉੱਤੇ ਕਹਿੰਦੇ ਕਬਜ਼ਾ ਹੀ ਕਰ ਲਿਆ ਤੁਸੀਂ, ਕੀ ਮਸਲਾ?
ਤੁਸੀਂ ਇਹ ਪਹਿਲਾਂ ਤਾਂ ਤੁਸੀਂ ਦਿਖਾਇਆ tv ਦੇ ਵਿੱਚ ਕੋਈ ਕਬਜ਼ਾ ਹੈਗਾ ਇਹਦੇ ਵਿੱਚ? ਜੇ ਪੰਜ ਫੁੱਟ ਜਗ੍ਹਾ ਮੇਰੀ ਕੱਸੀ ਦੇ ਵਿੱਚ ਆਉਂਦੀ ਸੀ, ਮੈਂ ਮਿਣਤੀ ਕਰਾਈ ਸੀ, ਮਿਣਤੀ ਦੀ ਰਿਪੋਰਟ ਲੱਗੀ ਹੋਈ ਹੈ, ਕਾਨੂੰਗੋ ਤੇ ਪਟਵਾਰੀ ਨੇ ਮਿਣਤੀ ਕੀਤੀ ਹੈ, ਉਹਦਾ ਨਕਸ਼ਾ ਬਣਿਆ ਹੋਇਆ, ਪੰਜ ਫੁੱਟ ਜਗ੍ਹਾ ਆਈ ਹੈ। ਉਹ ਪੰਜ ਫੁੱਟ ਜਗ੍ਹਾ ਲੈ ਕੇ ਮੈਂ ਖਾਲ ਇਹਨਾਂ ਨਾਲ ਕੀਤਾ ਸੀ ਵਾਅਦਾ, ਇਹਨਾਂ ਨੇ ਮੈਨੂੰ ਕਹਿੰਦੇ ਪੱਕਾ ਖਾਲ ਬਣਾ ਦੇ, ਮੈਂ ਪੱਕਾ ਖਾਲ ਬਣਾਤਾ। ਡੇਢ ਦੋ ਲੱਖ ਰੁਪਇਆ ਮੈਂ ਉਹਦੇ ਕੋਲੋਂ ਲਾਉਂਦਾ, ਕਿਉਂਕਿ moga ਦੀ ਤੇਲਾਂ ਦੇ ਹੋਣ ਦੇ ਕਾਰਨ ਮੈਂ ਇੱਥੇ ਬਹੁਤ ਦੁਖੀ ਸੀ। ਛੇ ਛੇ ਕਿੱਲੇ ਖਾਲ ਮੇਰੇ ਇੱਧਰ ਨੂੰ ਜਾਂਦਾ ਸੀ, ਚਾਰ ਕਿੱਲੇ ਖਾਲ ਇੱਧਰ ਨੂੰ ਜਾਂਦਾ ਸੀ। ਸਿਆਲ ਦੇ ਵਿੱਚ ਮੇਰੇ ਤਿੰਨ ਤਿੰਨ ਕਿੱਲੇ ਕਣਕ ਦੇ ਮਰ ਜਾਂਦੇ ਸੀ। ਇਸ ਕਰਕੇ ਮੈਂ ਸੋਚਿਆ ਵੀ ਜਿਹੜਾ ਖਾਲ ਹੈ ਢਾਹ ਕੇ ਨਵਾਂ ਬਣਾਇਆ ਜਾਵੇ। ਮੈਂ ਇਹ ਖਾਲ ਸਾਰਾ ਜਿਹੜਾ ਆਪਦੇ ਪੱਲੋਂ ਮੈਂ ਮੰਡੀ ਚੋਂ ਇੱਟਾਂ ਲਿਆਇਆ, ਪੰਜ ਪੰਜ ਹਜ਼ਾਰ ਛੇ ਹਜ਼ਾਰ ਮੰਡੀ ਚੋਂ ਪੁਰਾਣੀ ਇੱਟ ਲੈ ਕੇ ਉਹ ਖਾ ਉਹ ਵੀ ਇਹ ਖਾਲ ਤੇ ਲਾਤੀ। ਇਹ ਦੋਸ਼ ਲਾਉਂਦੇ ਆ ਵੀ ਇਹਨੇ ਇੱਟਾਂ ਖੁਰਦ-ਬੁਰਦ ਕਰਤੀਆਂ, ਕੋਈ ਇੱਟ ਖੁਰਦ-ਬੁਰਦ ਨਹੀਂ ਕੀਤੀ, ਕੁਛ ਨਹੀਂ ਕੀਤਾ। ਖਾਲ ਤੁਹਾਡੇ ਸਾਹਮਣੇ ਪੱਕਾ ਬਣੀ ਜਾਂਦਾ ਹੈ। ਇਹ ਮਹਿਕਮੇ ਨੇ ਪਹਿਲਾਂ ਮੈਂ ਨਾ ਮਹਿਕਮੇ ਕੋਲੇ ਦਰਖਾਸਤ ਦਿੱਤੀ, ਮੈਂ ਦੋ ਵਾਰੀ ਇਹ ਮਹਿਕਮੇ ਕੋਲੇ ਵੀ ਦਰਖਾਸਤ ਦਿੱਤੀ ਇਸ ਵਿਸ਼ੇ ਦੀ ਵੀ ਇਹ ਜਿਹੜੀ ਹੈਗੀ ਆ ਖਾਲ ਮੇਰਾ ਬਹੁਤ ਖਸਤਾ ਹਾਲਤ ਹੈ, ਵੀ ਮੈਨੂੰ ਨਾਲ ਦਾ ਗੁਆਂਢੀ ਦਰਸ਼ਨ ਸਿੰਘ ਦਿਆਲ ਸਿੰਘ ਹੈ, ਲਵਪ੍ਰੀਤ ਸਿੰਘ ਦਿਆਲ ਸਿੰਘ ਹੈ, ਪਰੇਸ਼ਾਨ ਕਰਦੇ ਆ, ਗਾਂਹ ਟੱਪ ਕੇ ਆ ਕੇ ਪੈਲੀ ਵਾਹੁੰਦੇ ਆ। ਇਹਨਾਂ ਨੇ ਕੱਸੀ ਤੇ ਵੀ ਕਬਜ਼ਾ ਕੀਤਾ ਹੋਇਆ, ਤੇਰਾਂ ਫੁੱਟ ਜਗ੍ਹਾ ਕੱਸੀ ਤੇ ਕਬਜ਼ਾ ਕੀਤਾ ਹੋਇਆ ਪਰਲੇ ਪਾਸੇ ਇਹਨਾਂ ਦਾ, ਠੀਕ ਹੈ। ਉਸ ਤੋਂ ਬਾਅਦ ਜਿੰਨਾ ਵੀ ਮੈਨੂੰ ਪਰੇਸ਼ਾਨ ਕਰਦੇ, ਖਾਲ ਜਿਹੜਾ ਹਲ ਮਾਰ ਮਾਰ ਕੇ ਖਾਲ ਸਾਰਾ ਢਾਤਾ ਸੀ ਇਹਨਾਂ ਨੇ ਪੈਲੀ ਵਾਹ ਵਾਹ ਕੇ। ਮੈਂ ਉਹਦੀ ਮਿਣਤੀ ਕਰਾਈ, ਮਿਣਤੀ ਕਰਾ ਕੇ ਮੈਂ ਉਹ ਜਿੰਨੀ ਜਗ੍ਹਾ ਲਈ ਆ ਉਨੀ ਜਗ੍ਹਾ ਮੈਂ ਲਈ ਆ, ਉਦੋਂ ਵੱਧ ਨਹੀਂ ਮੈਂ ਜਗ੍ਹਾ ਲਈ, ਇੱਕ ਇੰਚ ਵੀ ਨਹੀਂ ਜਗ੍ਹਾ ਵੱਧ ਲਈ। ਉਹ ਮੈਂ ਖਾਲ ਨਵਾਂ ਬਣਾਤਾ ਪੱਕਾ ਤੁਹਾਡੇ ਸਾਹਮਣੇ ਆ। ਮੈਂ ਤੇਲਾਂ ਤੇ ਹੋਣ ਦੇ ਕਰਕੇ ਮੈਂ ਖਾਲ ਢਾਹ ਕੇ ਮੈਂ ਪਾਣੀ ਕਿੱਥੇ ਰੋਕੂੰ ਇਹਦਾ?
ਤੇਲਾਂ ਤੋਂ ਪਾਣੀ ਤਾਂ ਸਟਾਰਟਿੰਗ ਮੇਰੇ ਵਿੱਚ ਹੀ ਜਾਣਾ ਨਾ। ਮੈਂ ਵੀ ਕਿਸਾਨ ਆ ਕਿ ਮੈਂ ਕਿਸੇ ਦਾ ਪਾਣੀ ਰੋਕ ਕੇ ਕਿਉਂ ਕਿਸੇ ਦਾ।
ਅੰਕਲ ਬਾਈ, ਇੱਧਰਲੇ ਪਾਸੋਂ ਖਾਲਾ ਜਿਹੜਾ ਬਾਹਰ ਆ, ਦੂਜੇ ਪਾਸੇ ਜਿਹੜਾ ਅਸੀਂ ਕੱਲ ਖਾਲਾ ਸੀ ਵਿਖਾਇਆ, ਉਹ ਖਾਲਾ ਉੱਥੋਂ ਢਾਇਆ ਵਾ, ਜਿਹੜਾ ਖਾਲਾ ਕਹਿੰਦੇ ਪੁਰਾਣਾ ਛੱਤੀ ਸੈਂਤੀ ਸਾਲ ਸੀਗੇ।
ਨਹੀਂ, ਖਾਲਾ ਢਾਇਆ ਹੋਇਆ ਮੈਂ ਉੱਥੋਂ ਤੱਕ ਬਣਾਉਣਾ ਸੀ ਨਵਾਂ ਉੱਥੋਂ ਤੱਕ ਹੀ ਬਣਾ ਕੇ ਦੇਣਾ ਮੈਂ ਨਵਾਂ, ਛੱਡਣਾ ਨਹੀਂ ਹੈਗਾ ਮੈਂ ਮੈਂ ਸਾਰਾ ਹੀ ਬਣਾ ਕੇ ਦੇਣਾ, ਕਿਉਂਕਿ ਮੈਨੂੰ ਮਹਿਕਮੇ ਨੇ ਕਿਹਾ ਸੀ, ਕਹਿੰਦੇ ਤੁਸੀਂ ਰੁਕ ਜਾਓ, ਅਸੀਂ ਤੁਹਾਡਾ ਮੌਕਾ ਦੇਖ ਕੇ ਜਿਹੜਾ ਹੈਗਾ ਖਾਲ ਦਾ ਦੁਬਾਰਾ ਜਿਹੜਾ ਹੈਗਾ ਉਹ ਆਪਦਾ ਤੁ- ਤੁਸੀਂ ਦੁਬਾਰਾ ਸ਼ੁਰੂ ਕਰ ਲਿਓ ਖਾਲ ਬਣ।
ਜੀ,
ਖਾਲ ਮੈਂ ਸਾਰਾ ਹੀ ਬਣਾ ਕੇ ਦੇਣਾ। ਇੱਧਰਲੇ ਪਾਸੇ ਟੋਟਾ ਸੀ ਇੱਕ ਵੀਹ ਫੁੱਟ ਟੋਟਾ ਹੈ, ਇਹ ਜਿਹੜੀ ਮੇਰੀ ਨਿੱਜੀ ਪੈਲੀ ਹੈ, ਨਿੱਜੀ ਪੈਲੀ ਮੇਰੀ ਪਰਲੇ ਪਾਸੇ ਆ ਗਈ। ਮੈਂ ਖਾਲ ਵੱਟ ਤੇ ਹੀ ਦੇਊਂਗਾ ਨਾ, ਜਿੱਥੇ ਵੀ ਵੱਟ ਆਉਂਦੀ ਹੈ ਮੈਂ ਵੱਟ ਤੇ ਹੀ ਦੇਊਂਗਾ ਖਾਲ। ਵੱਟ ਤੇ ਮੈਂ ਖਾਲ ਪਾਉਣਾ, ਉਹ ਵੱਟ ਤੇ ਮ- ਮ- ਮੰਨਦੇ ਨਹੀਂ ਖਾਲ। ਜੇ ਹੁਣ ਖਾਲ ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਵਿਚਾਲੇ ਖਾਲ ਪੈ ਗਿਆ ਤਾਂ ਜ- ਮੇਰੀ ਜ਼ਮੀਨ ਤਾਂ ਦੋ ਟੋਟੇ ਹੋ ਜੂਗੀ, ਜ਼ਮੀਨ ਤਾਂ ਮੇਰੀ ਇੱਕ ਥਾਂ ਹੀ ਹੋਊਗੀ ਨਾ। ਜਿੱਥੇ ਉਹ ਸਾਹਮਣੇ ਵੱਟ ਆਉਂਦੀ ਆ, ਤੁਹਾਨੂੰ ਮੈਂ ਕਿੱਲਾ ਲੱਗਿਆ ਦਿਖਾ ਦਿੰਦਾ, ਸਾਹਮਣੇ ਵੱਟ ਆਉਂਦੀ ਆ, ਵੱਟ ਦੇ ਹਿਸਾਬ ਨਾਲ ਵੀ ਮੈਂ ਖਾਲ ਬਣਾਇਆ। ਗੱਲ ਕੁਛ ਨਹੀਂ, ਮੈਨੂੰ ਬਦਨਾਮ ਕਰਨ ਲਈ, ਪੋਲੀਟੀਕਲ ਲਈ ਇੱਕ ਸਮਾਧ ਭਾਈ ਦਾ ਭੋਲਾ ਸਿੰਘ ਬਰਾੜ ਹੈ, ਮੇਰੇ ਤੇ ਨਿੱਜੀ ਹਮਲੇ ਕਰਦਾ ਉਹ, ਕਿਉਂਕਿ ਮੈਂ ਉਸ- ਉਸ ਪਾਰਟੀ ਦੇ ਵਿੱਚ ਸੀਗਾ ਪਹਿਲਾਂ, ਮੇਰੀ ਉਹ- ਉਹਦੇ ਨਾਲ ਨਹੀਂ ਬਣਦੀ ਸੀ। ਪਹਿਲਾਂ ਮੈਂ ਦਰਸ਼ਨ ਬਰਾੜ ਨਾਲ ਸੀ, ਉਦੋਂ ਵੀ ਮੈਨੂੰ ਤੰਗ ਕਰਦਾ ਤਿੰਨ ਚਾਰ ਵਾਰੀ, ਉਦੋਂ ਵੀ ਮੇਰੇ ਕੋਸ਼ਿਸ਼ ਕੀਤੀ ਪਰਚਾ ਕਰਾਉਣ ਦੀ। ਹੁਣ ਵੀ ਉਹਦਾ ਜ਼ੋਰ ਲੱਗਿਆ ਵੀ ਮੈਂ ਤੇ ਝੂਠਾ ਦਾ ਪਰਚਾ ਦਰਜ ਕਰਾਵਾਂ। ਇਸ ਕਰਕੇ ਇਧਰਲੇ ਪਾਸੇ ਇੱਕ ਪੰਦਰਾਂ ਕਿੱਲੇ ਖਾਲ ਜਾਂਦਾ ਕੱਚਾ, ਪੰਦਰਾਂ ਕਿੱਲੇ ਕੱਚਾ ਖਾਲ ਢਾਹ ਕੇ ਉਹਦੀਆਂ ਇੱਟਾਂ ਵੀ ਖੁਰਦ-ਬੁਰਦ ਕੀਤੀਆਂ ਗਈਆਂ। ਨੇਕ ਸਿੰਘ ਹੈ ਗਾਮੇ ਦਾ ਮੁੰਡਾ, ਲ- ਦਾ ਦੂਜਾ ਉਹ ਰਾਜੂ ਸਿੰਘ ਹੈ ਦਰਸ਼ਨ ਦਾ, ਦੂਜਾ ਛਿੰਦੇ ਦਾ ਮੁੰਡਾ, ਉਹ ਪੰਦਰਾਂ ਕਿੱਲੇ ਖਾਲ ਢਾਹ ਕੇ ਇਹਨਾਂ ਨੇ ਜਿਹੜਾ ਇੱਟਾਂ ਖੁਰਦ-ਬੁਰਦ ਕੀਤੀਆਂ। ਅੱਜ ਵੀ ਤੁਹਾਨੂੰ ਮੈਂ ਦਿਖਾ ਸਕਦਾ ਪੰਦਰਾਂ ਕਿੱਲੇ ਖਾਲ ਕੱਚਾ ਜਾਂਦਾ। ਕੀ ਉਹਨਾਂ ਵਾਸਤੇ ਕਾਨੂੰਨ ਕੋਈ ਹੈ ਨਹੀਂਗਾ? ਮੇਰੇ ਵਾਸਤੇ ਇਕੱਲਾ ਕਾਨੂੰਨ ਹੈ? ਦੋਨੇ ਪਾਸੇ ਕੱਸੀ ਦੇ ਜ਼ਮੀਨ ਆ ਜਿਹੜੀ, ਉਹ ਸਾਰੀ ਲੋਕਾਂ ਦੀ ਵਾਹੀ ਹੋਈ ਹੈ ਜ਼ਮੀਨ, ਦੋਨਾਂ ਪਾਸੇ ਜ਼ਮੀਨ ਵਾਹੀ ਹੋਈ ਹੈ। ਮੈਂ ਤਾਂ ਮਹਿਕਮੇ ਨੂੰ ਦੋ ਵਾਰੀ ਇਹ ਵੀ ਰਿਕੁਐਸਟ ਕੀਤੀ ਹੈ ਵੀ ਤੁਸੀਂ ਆਪਦੀ ਨਿਸ਼ਾਨਦੇਹੀ ਕਰਾ ਕੇ ਜਿੰਨੀ ਜ਼ਮੀਨ ਤੁਹਾਡੀ ਹੈਗੀ ਹੈ ਉਹ ਆਪਦੀ ਜ਼ਮੀਨ ਛੁਡਾ ਕੇ ਤੇ ਉੱਥੇ ਦਰਖਤ ਲਾਏ ਜਾਣ। ਫਿਰ ਇਹਨਾਂ ਨੇ ਮੇਰਾ ਝੂਠਾ ਇਲਜ਼ਾਮ ਲਾਇਆ ਵੀ ਦਰਖਤ ਚੱਕ ਕੇ ਚੋਰੀ ਕਰਕੇ ਵੇਚਤੇ। ਮਹਿਕਮੇ ਨੇ ਇੱਕ ਪੜਤਾਲ ਕੀਤੀ, ਉਹ 'ਚ ਇੱਕ ਭੋਰਾ ਦਰਖਤਾਂ ਦਾ ਪੱਟਿਆ ਵਾ ਸਾਬਤ ਨਹੀਂ ਹੋਇਆ। ਝੂਠੀਆਂ ਦਰਖਾਸਤਾਂ ਦੇ ਕੇ ਝੂਠੇ ਬੰਦੇ ਆ ਇਹ, ਮੈਂ ਕਿਤੇ ਦੂਜੇ ਨੂੰ ਲਿਆਉਣੇ। ਕੱਲ ਯੂਨੀਅਨ ਵਾਲੇ ਆਏ, ਯੂਨੀਅਨ ਵਾਲੇ ਵੀ ਦੇਖ ਕੇ ਗਏ ਪੱਖ ਮੇਰਾ, ਉਹਨਾਂ ਦਾ ਵੀ ਪੱਖ ਦੇਖਿਆ, ਮੇਰਾ ਵੀ ਪੱਖ ਦੇਖਿਆ, ਕਿਉਂਕਿ ਮੈਨੂੰ ਪਰੇਸ਼ਾਨ ਕਰਦੇ, ਟੌਰਚਰ ਕਰਦੇ ਆ, ਕਿਉਂਕਿ ਮੇਰੀ ਵੇ- ਅਹ ਪਿੰਡ ਦੇ ਵਿੱਚ ਵੇਵ ਹੈ, ਮੇਰੇ ਨਾਲ ਲੋਕ ਹੈ, ਮੈਂ ਲੋਕਾਂ ਦੇ ਕੰਮ ਕਰਾਉਣਾ, ਵਰਕਰ ਆ ਮੈਂ। ਤੀਹ ਸਾਲ ਤੋਂ ਮੈਂ ਪਾਰਟੀ ਦੇ, ਕਾਂਗਰਸ ਪਾਰਟੀ ਨਾਲ ਜੁੜਿਆ ਹੋਇਆ ਸੀ। ਕਾਂਗਰਸ ਪਾਰਟੀ ਨੇ, ਇਸ ਬੰਦਿਆਂ ਨੇ ਮੇਰੇ ਨਾਲ ਜਾਤੀਆਂ ਕਰੀਆਂ ਕਰਕੇ ਮੈਂ ਕਾਂਗਰਸ ਪਾਰਟੀ ਛੱਡੀ ਹੈ। ਹੁਣ ਮੈਂ ਅੰਮ੍ਰਿਤਪਾਲ ਨਾਲ, ਅੰਮ੍ਰਿਤਪਾਲ ਇੱਕ ਇਹੋ ਜਿਹਾ ਬੰਦਾ ਹੈ ਸੱਚਾ ਸੁੱਚਾ, ਉਹ ਤੇ ਐਵੇਂ ਝੂਠੇ ਇਲਜ਼ਾਮ ਲਾਈ ਜਾਂਦੇ ਅੰਮ੍ਰਿਤਪਾਲ ਦੀ ਸ਼ਹਿ ਤੇ ਹੋ ਰਿਹਾ। ਮਾਨ ਸਾਹਿਬ ਇੱਕ ਬਹੁਤ ਵਧੀਆ ਇਨਸਾਨ ਹੈ, ਮਾਨ ਸਾਹਿਬ ਦੇ ਜਿੰਨੇ ਵੀ ਕੰਮ ਕਰਦੇ ਉਹ ਸਹੀ ਕਰਦੇ, ਉਹ ਤਾਂ ਪਾਣੀ ਪਹੁੰਚਾਉਣ ਦੀ ਗੱਲ ਕਰਦੇ ਆ। ਮੈਂ ਹਰ ਵਾਰੀ ਕੱਸੀ ਪਟਾ ਕੇ ਪਿੱਛੋਂ ਇਹਨਾਂ ਨੂੰ ਪਾਣੀ ਲਿਆ ਕੇ ਦਿੰਦਾ ਰਿਹਾ ਤੇਲਾਂ ਤੇ, ਨਰੇਗਾ ਵਾਲਿਆਂ ਤੋਂ ਵੀ। ਹਰ ਵਾਰ ਜਿੰਨੇ ਵਾਰੀ ਮੈਂ ਪਟਾਉਣਾ, ਹਰ ਵਾਰੀ ਮੈਂ ਕੁਝ ਬੰਦੇ ਅਸੀਂ ਲਾਉਨੇ ਆ, ਦੋ ਘਰ ਆ, ਤਿੰਨ ਅਸੀਂ ਲਾ ਕੇ ਇਹਨਾਂ ਨੂੰ ਤੇਲਾਂ ਤੋਂ ਪਾਣੀ ਤਾਂ ਇਹਨਾਂ ਤੇ ਦਸ ਕਰਮਾਂ ਤੋਂ ਨਹੀਂ ਆਉਂਦਾ। ਜਿਹੜੇ ਬੰਦੇ ਆਗੂ ਕੱਲ ਕਹਿੰਦੇ ਇਲਜ਼ਾਮ ਲਾਉਂਦੇ ਆ, ਉਹ ਖੁਦ ਢਾਈ ਬੈਠੇ ਖਾਲ ਆਪਦੇ।
ਬਾਈ ਇੱਕ ਗੱਲ ਹੋਰ ਦੱਸਿਓ, ਜਿਹੜਾ ਖਾਲਾ ਇਹ ਪਹਿਲਾਂ ਬ- ਹੋਰ ਕਿਤੇ ਸੀਗਾ, ਹੁਣ ਕਿਤੇ ਹੋਰ?
ਪਹਿਲਾਂ ਪੰਜ ਫੁੱਟ ਪਿੱਛੇ ਸੀਗਾ ਜੀ ਖਾਲਾ, ਚਾਰ ਫੁੱਟ, ਚਾਰ ਫੁੱਟ ਇੱਧਰ ਸੀ ਪਹਿਲਾਂ। ਉਹੀ ਜਿੰਨੀ ਮੇਰੀ ਜ਼ਮੀਨ ਆਈ ਚਾਰ ਫੁੱਟ, ਮੈਂ ਚਾਰ ਫੁੱਟ ਇੱਧਰਲੇ ਪਾਸੇ ਕਰਤਾ। ਬਸ ਇਸ਼ੂ ਇਹੀ ਆ ਗੱਲ ਦਾ। ਉਹ ਕਹਿੰਦੇ ਵੀ ਅਸੀਂ ਖਾਲ ਤੁਹਾਡੇ ਤੋਂ ਇੱਥੇ ਬਣਾਉਣਾ, ਪਰ ਹੋਇਆ ਪਾਰਟੀ ਲੈਵਲ ਤੇ ਗੱਲ ਹੈ।
ਸਿਰਫ ਪਾਰਟੀ ਲੈਵਲ ਆ, ਹੋਰ ਕੁਝ ਨਹੀਂ ਇਹਦੇ ਵਿੱਚ। ਖਾਲ ਵੀ ਬਣਿਆ ਹੋਇਆ, ਬਣੀ ਜਾਂਦਾ, ਪੱਕਾ ਬਣਿਆ, ਉਸ ਤੋਂ ਵਧੀਆ ਬਣਾ ਕੇ ਦਿੱਤਾ ਖਾਲ ਮੈਂ। ਕੋਈ ਇਹ ਤੇ ਇੱਟ ਨਹੀਂ ਖੁਰਦ-ਬੁਰਦ ਕੀਤੀ, ਕੁਝ ਮੈਂ ਹੋਰ ਨਹੀਂ ਕੀਤਾ, ਸਾਰਾ ਕੁਝ ਕੰਪਲੀਟ ਹੈ।
ਜੇ ਇੰਨੇ ਟਾਈਮ ਦਾ ਖਾਲਾ ਬਣਿਆ ਸੀ, ਤੁਹਾਨੂੰ ਫਿਰ ਨੌਬਤ ਕੀ ਹੈ?
ਬਾਈ ਜੀ, ਉਹ ਜਮਾ ਟੁੱਟਿਆ ਹੋਇਆ ਖਾਲਾ ਸੀਗਾ, ਉਹਦਾ ਖਾਣੀ ਪਾਣੀ ਮੇਰੇ ਪਈ ਜਾਂਦਾ ਸੀ। ਮੈਂ moga ਬੰਦ ਕਰ ਕਰ ਆਉਂਦਾ ਹੁੰਦਾ ਸੀਗਾ। ਮੈਂ ਜੇਈ ਨੂੰ ਵੀ ਪ- ਦਰਖਾਸਤਾਂ ਦਿੰਦਾ ਸੀ, ਐਸਡੀਓ ਨੂੰ ਮਿੰਨਤਾਂ ਕਰਦਾ ਸੀ। ਮੈਂ ਹਰ ਰੋਜ਼ ਜਾ ਕੇ ਸੂਏ ਤੇ ਪਾਣੀ ਦਾ ਬੰਦ ਕਰਕੇ ਆਉਂਦਾ ਸੀਗਾ। ਇੱਥੇ ਪਾਣੀ ਸਿਆਲ ਦੇ ਵਿੱਚ ਸਾਰਾ ਪਾਣੀ ਇੱਥੇ ਆ ਜਾਂਦਾ। ਜੇ ਦੂਜੇ ਸਾਰੇ moga ਬੰਦ ਕਰਨ ਦੇ, ਸਿਰਫ ਇੱਧਰਲਾ ਖਾਲਾ ਛੱਪੜ 'ਚ ਪਾਣੀ ਪੈਂਦਾ ਕਰਕੇ ਇਸੇ ਖਾਲੇ 'ਚ ਪਾਣੀ ਆਉਂਦਾ। ਮੇਰੇ ਤਿੰਨ ਤਿੰਨ ਕਿੱਲੇ ਕਸ ਜਣੀ ਜਾਣੀ ਕਿ ਵਾਹਣ ਦੇ ਕਣਕ ਦੇ ਮਰ ਜਾਂਦੇ ਸੀਗੇ। ਇਸ ਕਰਕੇ ਮੈਨੂੰ ਇਹ ਕਦਮ ਚੱਕਣਾ ਪਿਆ।
ਜੀ।
ਮੂਹਰੇ ਨੱਕੇ ਮਾਰ ਜਾਂਦੇ ਜਾਣ ਕੇ, ਇੱਧਰ ਅਸੀਂ ਪਾਣੀ ਲੰਘਣ ਦੇਣਾ, ਇੱਧਰ ਅਸੀਂ ਪਾਣੀ ਲੰਘਣ ਦਾ। ਜਦੋਂ ਪਾਣੀ ਸਿਆਲ ਆ ਜਾਂਦਾ, ਮੂਹਰਲੇ ਪਾਸੇ ਨੱਕੇ ਮਾਰ ਜਾਂਦੇ ਆ ਵੀ ਸਾਡੇ ਪਾਣੀ ਪੈਂਦਾ, ਤੁਸੀਂ ਪਾਣੀ ਪਾਣੀ ਕਾਹਤੋਂ ਤੋੜ ਇੱਧਰਲੇ ਪਾਸੇ ਛੱਡਦੇ ਆ। ਮੈਂ ਕਿਹਾ ਇੰਨਾ ਕਿ ਪਰੇਸ਼ਾਨ ਸੀਗਾ ਮੈਂ ਤੇਲਾਂ ਦੇ ਹੋਣ ਕਰਕੇ ਹੱਦੋਂ ਵੱਧ, ਜਿੰਨਾ ਮੈਂ ਕਹਿ ਨਹੀਂ ਸਕਦਾ, ਬਿਆਨ ਨਹੀਂ ਕਰ ਸਕਦਾ ਇਹ ਗੱਲਾਂ। ਇੱਕ ਭੋਲਾ ਸਿੰਘ ਬਰਾੜ ਹੈ, ਬਰਾ ਉਹਨੂੰ ਮੇਰੇ ਖਾਏ ਇਹੀ ਆ ਛਾਸੀ ਖਾਏ ਮੇਰੇ ਨਾਲ ਵੀ ਇਹ ਇਹਦੀ ਇਹਦੀ ਚੱਲਦੀ ਚੱਲਦੀ ਥਾਣੇ ਤੋਂ ਬਾਅਦ ਲੋਕ ਇਹਦੇ ਕੋਲ ਕੰਮ ਨੂੰ ਆਉਂਦੇ ਆ, ਮੇਰੇ ਕੋਲੇ ਆਉਂਦਾ ਨਹੀਂ ਕੋਈ। ਸਿਰਫ ਆਹੀ ਗੱਲਾਂ ਹੈ, ਜੋ ਉਹਨੇ ਕਾਰਨਾਮੇ ਕੀਤੇ ਵਾ ਪ- ਕ- ਕਾਂਗਰਸ ਸਰਕਾਰ ਵੇਲੇ, ਉਹ ਲੋ- ਲੋਕਾਂ ਨੂੰ ਵੀ ਪਤਾ ਹੈ ਵੀ ਕਿੱਥੋਂ ਉਹਦੀਆਂ ਪ੍ਰਾਪਰਟੀਆਂ ਬਣੀਆਂ, ਕਿੱਥੇ ਉਹਦਾ ਹੋਇਆ। ਮੈਂ ਤਾਂ ਮੰਗ ਕਰਦਾ ਵਿਜੀਲੈਂਸ ਤੋਂ ਵੀ ਭੋਲੇ ਬਰਾੜ ਤੇ ਜਿਹੜਾ ਹੈਗਾ ਜਿੰਨੀ ਵੀ ਜਾਂਚ ਦੋ ਹਜ਼ਾਰ ਤੋਂ ਦੋ ਤੋਂ ਲੈ ਕੇ ਅੱਜ ਤੱਕ ਜਿੰਨੀ ਉਹਨੇ ਪ੍ਰਾਪਰਟੀ ਬਣਾਈ ਹੈ, ਉਹਨਾਂ ਦੀ ਜਾਂਚ ਹੋਣੀ ਚਾਹੀਦੀ, ਉਹਨਾਂ ਦੇ ਪਰਿਵਾਰ ਦੀ। ਤਿੰਨ ਤਿੰਨ ਕਰੋੜ ਰੁਪਈਆ ਕੋਠੀਆਂ ਤੇ ਲਾ ਕੇ ਕੋਠੀਆਂ ਖੜੀਆਂ ਕਰੀਆਂ ਜਾਂਦੀਆਂ। ਮੇਰੇ ਕੋਲੇ ਸੋਲਾਂ ਕਿੱਲੇ ਨਿੱਜੀ ਜ਼ਮੀਨ ਦੇ ਆਪਦੇ। ਮੇਰਾ ਚਾਚਾ ਜੀ ਅਮਰੀਕਾ ਬੈਠਾ ਹੈ। ਮੈਥੋਂ ਤਾਂ ਬਣਿਆ ਨਹੀਂ, ਮੈਥੋਂ ਸ਼ੈਲਰ ਨਹੀਂ ਲੱਗੇ, ਮੈਥੋਂ ਭੱਠੇ ਨਹੀਂ ਲੱਗੇ, ਮੈਥੋਂ ਆੜ੍ਹਤਾਂ ਨਹੀਂ ਹੋਈਆਂ, ਮੈਥੋਂ ਸੌ ਕਿੱਲਾ ਜ਼ਮੀਨ ਦਾ ਨਹੀਂ ਹੋਇਆ। ਡੇਢ ਕਿੱਲਾ ਮੰਡੀ ਦਾ ਪੱਕਾ ਕਰੀ ਜਾਂਦਾ ਜ਼ਮੀਨ ਨਾਲ ਲੈ ਕੇ, ਕੱਲਾ ਆਪਦੇ ਲੈਵਲ ਤੇ ਦੋ ਦੋ ਕਿੱਲੇ ਖੱਪ ਜ਼ਮੀਨ ਲੈ ਕੇ ਆਪਦੀ ਮੰਡੀ ਬਣਾਈ ਜਾਂਦਾ ਹੈ ਪੱਕੀ। ਉਹ ਉਹ ਦੁੱਧ ਦੋਤਾ ਉਹ ਸਿਰਫ ਮੇਰਾ ਮੈਨੂੰ ਬਦਨਾਮ ਕਰਨ ਵਾਸਤੇ, ਮੇਰੇ ਤੇ ਦ- ਪਰਚੇ ਕਰਾਉਣ ਵਾਸਤੇ। ਪਹਿਲਾਂ ਵੀ ਮੇਰੇ ਵਾਸਤੇ ਲ- ਕਿਸੇ ਬੰਦੇ ਨੂੰ ਇਹਨੇ ਮਗਰ ਲਾਇਆ ਮੇਰੇ ਵੀ ਇਹ ਤੇ ਇਹ- ਇਹਨੇ- ਇਹਦੇ ਨਾਲ ਲੜਾਈ ਕਰ, ਤੂੰ ਆਪਦੇ ਸੱਟ ਮਾਰ, ਮੈਂ ਤੇਰੇ ਤੇ ਪਰਚਾ ਉਹਦੇ ਤੇ ਪਰਚਾ ਕਰਾਉਂਗਾ। ਹੁਣ ਉਹੀ ਕੰਮ ਫੇਰ ਸ਼ੁਰੂ ਕਰਿਆ ਹੋਇਆ ਇਹਦਾ ਦੁਬਾਰਾ ਵੀ ਇਹ ਤੇ ਮੈਂ ਪਰਚਾ ਦਰਜ ਕਰਾਵਾਂ। ਇਹ ਇਹ ਚੱਕਰਾਂ ਦੇ ਵਿੱਚ ਹੀ ਇਹ ਪਰਿਵਾਰ ਮੇਰੇ ਨਾਲ ਖਹਿ ਖਹਿ ਖਾਂਦਾ ਹੈ। ਤਿੰਨ ਕਰੋੜ ਰੁਪਈਆ ਕੋਠੀ ਤੇ ਲੱਗ ਰਿਹਾ।
ਤੁਸੀਂ ਮਿਹਨਤੀ ਕਰਾਈ, ਕਾਗਜ਼ ਵਿਖਾ ਰਹੇ ਤੁਸੀਂ।
ਦੇਖੋ ਜੀ, ਮਿਹਨਤੀ ਕਰਾਈ ਆ ਮੈਂ, ਮੇਰੇ ਕੋਲ ਨਕਸ਼ਾ ਹੈਗਾ, ਪੰਜ ਕਰਮ ਪੰਜ ਫੁੱਟ ਮੈਨੂੰ ਜਗ੍ਹਾ ਦਿੱਤੀ ਹੈ।
ਆ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਵੀ ਉਹ ਤਸਵੀਰਾਂ ਨਾ ਥੋੜ੍ਹੀਆਂ ਜਿਹੀਆਂ ਜ਼ੂਮ ਕਰਕੇ ਦਿਖਾ ਦੇ, ਜਿਹਦੇ ਵਿੱਚ ਅ, ਜਿਹੜਾ ਤੁਸੀਂ ਸਕਰੀਨ ਦੇ ਉੱਤੇ ਵੀ ਵੇਖ ਰਹੇ ਹੋਵੋਗੇ ਇਸ ਟਾਈਮ ਦੀਆਂ ਜਿਹੜੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਨਾਲ ਦੀ ਨਾਲ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜਿਹਦੇ ਵਿੱਚ ਇਹ ਮਿਹਨਤੀ ਹੈ ਜਿਹੜੀ ਉਹ ਕੀਤੀ ਗਈ ਹੈ। ਤੇ ਐਂਡ ਦੇ ਉੱਤੇ ਇਹਨਾਂ ਨੇ ਦੱਸਿਆ ਕਿ ਜਿਹੜਾ ਮਿਹਨਤੀ ਹੋਈ ਸੀਗੀ ਉਹਦੇ ਵਿੱਚ ਬੰਦਿਆਂ ਦੇ ਜਿਹੜੇ ਸਾਈਨ ਵੀ ਉਹਦੇ ਵਿੱਚ ਹੈਗੇ ਆ, ਸਿਗਨੇਚਰ ਵੀ ਹੈਗੇ ਆ, ਤਸਦੀਕ ਕੀਤਾ ਗਿਆ ਵਾ ਜਿਹੜਾ ਇਹ। ਤੇ ਇਹ ਦੇਖੋ, ਹੋਰ ਬਾਈ ਕੁਝ ਗੱਲ ਕਰਨੀ ਚਾਹੁੰਦੇ?
ਹੋਰ ਗੱਲ ਇਹ ਆ ਵੀ ਜਿਹੜਾ ਦਰਸ਼ਨ ਸਿੰਘ ਹੈ ਇੱਧਰਲੇ ਪਾਸੇ, ਉਹ ਘੱਟੋ ਘੱਟ ਤੇਰਾਂ ਫੁੱਟ ਜਗ੍ਹਾ ਬਾਈ ਬੈਠਾ ਹੈ। ਮੈਨੂੰ ਤਾਂ ਕਹਿੰਦੇ ਕੱਸੀ ਦੀ ਜਗ੍ਹਾ ਹੈ, ਉਹਦੇ ਵਾਸਤੇ ਨਹੀਂ ਕੱਸੀ ਜਗ੍ਹਾ। ਮੈਂ ਤਾਂ ਮਹਿਕਮੇ ਨੂੰ ਕਹਿੰਦਾ ਵੀ ਕੱਸੀ ਦੀ ਜਗ੍ਹਾ ਸਾਰੀ ਮਿਣਤੀ ਕਰਾਈ ਜਾਵੇ, ਜਿੰਨਾ ਰਕਬਾ ਪੈਂਦਾ ਸਮਾਧ ਭਾਈ ਦਾ ਉਹਦੇ ਵਿੱਚ ਮਿਣਤੀ ਕਰਾ ਕੇ ਜਿੰਨੀ ਵੀ ਮਿਣਤੀ ਹੈਗੀ ਉਹ ਦਰਖਤ ਲਾਏ ਜਾਣ, ਫੁੱਲ ਬੂਟੇ ਲਾਏ ਜਾਣ। ਸਰਕਾਰ ਦੀ ਸਕੀਮ ਹੈ, ਦਰਖਤ ਲਾਓ, ਦਰਖਤ ਲਾਓ ਸੰਨ ਦੇ ਵਿੱਚ ਜਿੰਨੀ ਜਗ੍ਹਾ ਹੈਗੀ ਹੈ। ਜਾਣ ਕੇ ਕਬਜ਼ੇ ਕਰਦੇ ਆ। ਜਿਵੇਂ ਹੁਣ ਖਾਲ ਮੈਂ ਬਣਾਤਾ, ਖਾਲ ਤੁਹਾਨੂੰ ਮੈਂ ਦਿਖਾਉਣਾ ਫੋਟੋਆਂ, ਆਹ ਖਾਲ ਬਣਦਾ ਵੀ ਢਾਇਆ ਉਹ ਬੰਦੇ ਨੇ ਜੀ, ਚੱਲਦਾ ਖਾਲ ਆ, ਖਾਲ ਦਾ ਵੀ ਢਾਤਾ, ਮੈਂ ਤੁਹਾਨੂੰ ਫੋਟੋ ਦੇ ਦੇਣਾ ਉਹਦੀਆਂ।
ਦੁਬਾਰਾ ਫੇਰ ਮੈਂ ਦੂਰੀ ਵਾਲਾ ਖਾਲ ਬਣਾਇਆ, ਕਿਉਂਕਿ ਇਹ ਕਹਿੰਦੇ ਵੀ ਇਹ ਖਾਲ ਸਿਰੇ ਨਾ ਚੜੇ ਤੇ ਇਹਦੇ ਤੇ ਪਰਚਾ ਦਰਜ ਹੋਵੇ।
ਹੁਣ ਜਿਹੜਾ ਹੁਣ ਜਿਹੜਾ ਖਾਲ ਆ ਇਹ ਬਣ ਤੁਸੀਂ ਬਣਾਓਗੇ ਧੁਰ ਤੱਕ?
ਹਾਂ, ਮੈਂ ਧੁਰ ਤੱਕ ਬਣਾਉਂਗਾ, ਵਾਅਦਾ ਕਰਦਾ। ਜਿੰਨੇ ਵੀ ਮੇਰੇ ਪੈਸੇ ਲੱਗ ਜਾਣ, ਦੋ ਲੱਖ ਲੱਗ ਜੇ, ਤਿੰਨ ਲੱਖ ਲੱਗ ਜੇ, ਲੱਖ ਲੱਗ ਜੇ, ਜਿੰਨਾ ਮੇਰਾ ਰਕਬਾ ਹੈਗਾ, ਜਿੰਨਾ ਮੈਂ ਢਾਇਆ, ਉਹ ਖਾਲ ਸਾਰਾ ਨਵਾਂ ਬਣਾ ਕੇ ਦਊਂਗਾ। ਮੈਂ ਮੈਂ ਅੱਜ ਵੀ ਵਾਅਦਾ ਕਰਦਾ, ਮੈਂ ਇਸ ਚੀਜ਼ ਤੋਂ ਮੁੱਕਰਦਾ ਨਹੀਂ। ਮੈਂ ਤੀਹ ਸਾਲ ਦੀ ਸਿਆਸਤ ਦੇ ਵਿੱਚ ਮੈਂ ਅੱਜ ਤੱਕ ਕਿਸੇ ਨਾਲ ਧੋਖਾ ਨਹੀਂ ਕੀਤਾ, ਅੱਜ ਤੱਕ ਕਿਸੇ ਨਾਲ ਠੱਗੀ ਨਹੀਂ ਮਾਰੀ। ਸਿਰਫ ਮੈਂ ਇੱਕ ਆਮ ਆਦਮੀ ਪਾਰਟੀ ਦਾ ਬੰਦਾ ਹੋਣ ਕਰਕੇ ਮੈਨੂੰ ਪਰੇਸ਼ਾਨ ਕੀਤਾ ਜਾ ਰਿਹਾ, ਟਾਰਗੇਟ ਕੀਤਾ ਜਾ ਰਿਹਾ। ਬਾਕੀ ਮੇਰੇ ਬੰਦੇ ਦੱਸੇ ਜਿਹੜਾ ਹੈਗਾ ਪੰਮਾ, ਡਾਕਟਰ ਪੰਮਾ, ਇਹ ਦੱਸਣਗੇ ਤੁਹਾਨੂੰ।
ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਜਿਹੜਾ ਖਾਲ ਵਾਲੀ ਗੱਲ ਤੁਹਾਨੂੰ ਪਤਾ ਲੱਗ ਹੀ ਗਈ ਹੁਣੇ, ਮਸਲਾ ਕਿੱਥੇ ਕਿ ਪਹੁੰਚਿਆ, ਕਿਵੇਂ ਨਿਬੜੂਗਾ ਇਹ?
ਦੇਖੋ ਜੀ, ਜੋ ਕੱਲ ਪਰਸੋਂ ਦਾ ਮੈਟਰ ਚੱਲ ਰਿਹਾ ਆਪਣੇ ਵਿੱਚ, ਇਹ ਬਾਈ ਜੀ ਨੇ ਆਪਣਾ ਉਹ ਜਮ੍ਹਾਂ ਕਰਾ ਲਈ ਆ, ਨਿਸ਼ਾਨਦੇਹੀ ਵੀ ਕਰਵਾ ਲਈ ਹਨਾ। ਪਰ ਜ਼ਿਆਦਾ ਮੈਂ ਅ, ਖਾਲ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ ਵੀ ਇਹਨਾਂ ਦਾ ਆਪਸੀ ਮੈਟਰ ਆ, ਜੋ ਹੈਗਾ ਇਹ ਕਰਵਾ ਰਿਹਾ। ਇਹਨੇ ਤ- ਸੱਦ ਕੇ ਬੰਦੇ ਉਹ ਪਟਵਾਰੀ ਵਗੈਰਾ, ਕਾਨੂੰਗੋ ਵਗੈਰਾ, ਉਹਨਾਂ ਤੋਂ ਮਿਹਨਤੀ ਕਰਵਾ ਲਈ। ਜੇ ਉਹਨਾਂ ਨੂੰ ਨਹੀਂ ਠੀਕ ਲੱਗਦੀ, ਉਹ ਦੁਬਾਰਾ ਕਰਵਾ ਸਕਦੇ ਆ ਤੇ ਮੈਂ ਤਾਂ ਬਾਈ ਜੀ ਇਹ ਗੱਲ ਕਹਿਣੀ ਚਾਹੁੰਦਾ ਵੀ ਜਿਹੜਾ ਇਹਨਾਂ ਨੇ ਇਲਜ਼ਾਮ ਲਾਇਆ ਸਾਡੇ ਐਮਐਲਏ ਸਾਹਿਬ ਤੇ, ਕਿਉਂਕਿ ਮੈਂ ਦੋ ਹਜ਼ਾਰ ਬਾਰਾਂ ਤੇਰਾਂ ਦਾ ਪਾਰਟੀ ਦਾ ਵਰਕਰ ਹਾਂ, ਆਮ ਆਦਮੀ ਪਾਰਟੀ ਦਾ।
ਜੀ।
ਤੁਹਾਨੂੰ ਵੀ ਪਤਾ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਐਮਐਲਏ ਸਾਹਿਬ ਨੇ ਕਿੰਨੇ ਕੁ ਕਬਜ਼ੇ ਕਰਵਾਤੇ ਇਹ ਤੋਂ ਪਹਿਲਾਂ? ਠੀਕ ਆ ਜੀ। ਇਹ ਬਾਈ ਪਹਿਲਾਂ ਦਰਸ਼ਨ ਬਰਾੜ ਦੇ ਨਾਲ ਸੀਗੇ ਤੇ ਦਰਸ਼ਨ ਬਰਾੜ ਐਮਐਲਏ ਉਹਨਾਂ ਦੇ ਪੁੱਤ ਬਣਾਇਆ ਹੋਇਆ ਸੀ। ਜੇ ਇਹ ਕਬਜ਼ਾ ਕਰਨਾ ਆਉਂਦਾ ਇਹ ਉਦੋਂ ਇਹਦੇ ਕੋਲ ਫੁੱਲ ਫੁੱਲ ਪਾਵਰ ਸੀ, ਇਹ ਉਦੋਂ ਵੀ ਕਰ ਸਕਦਾ ਸੀ। ਪਰ ਅੱਜ ਇਹ ਸਾਡੇ ਐਮਐਲਏ ਸਾਹਿਬ ਨੂੰ ਬਦਨਾਮ ਕਰਨ ਵਾਸਤੇ, ਕੱਲ ਵੀ ਇੱਥੇ ਗੱਲਾਂ ਹੋਈਆਂ ਸੀ, ਮੈਂ ਵੀ ਕੋਲੇ ਸੀ ਉਦੋਂ, ਵੀ ਅੰਮ੍ਰਿਤਪਾਲ ਕਰਵਾ ਰਿਹਾ। ਦੇਖੋ ਜੀ, ਅੰਮ੍ਰਿਤਪਾਲ ਦਾ ਕੋਈ ਹੱਥ ਨਹੀਂ ਇਹਦੇ ਵਿੱਚ, ਇਹਨਾਂ ਦਾ ਆਪਸੀ ਹੈ ਰੌਲਾ, ਜੋ ਇਹ ਬਹਿ ਕੇ ਨਜਿੱਠਣ ਵਾਲਾ ਕੰਮ ਹੈ, ਬਹਿ ਕੇ ਨਿ- ਨਿਬੇੜ ਲੈਣ। ਮੈਂ ਇੱਕ ਪਾਰਟੀ ਦਾ ਵਰਕਰ ਹੋਣ ਦੇ ਨਾਤੇ ਉਹਨਾਂ ਦੀਆਂ ਉਹ ਗੱਲਾਂ ਨੂੰ ਝੁਠਲਾਉਣਾ ਜਿਹੜੀਆਂ ਉਹ ਅੰਮ੍ਰਿਤਪਾਲ ਤੇ ਝੂਠੇ ਇਲਜ਼ਾਮ ਲਾਉਂਦੇ ਆ ਜੀ।
ਜੀ ਜੀ।
ਹਾਂਜੀ।
ਜਿਹੜਾ ਇਹ ਮੈਟਰ ਆ, ਤੁਹਾਨੂੰ ਤਸਵੀਰਾਂ ਦਿਖਾ ਦਈਏ ਵੀ ਜਿਹੜਾ ਖਾਲ ਆ ਉਹ ਸੰਗਮ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਵੀ ਜਿਹੜਾ ਉਹ ਖਾਲ ਆ ਜਿਹੜਾ ਮੇਰਾ ਬਣਾਇਆ ਜਾ ਰਿਹਾ। ਸੰਗਮ, ਇੱਕ ਗੱਲ ਨਾ ਹੋਰ ਪੁੱਛਣੀ ਤੁਹਾਡੇ ਤੋਂ। ਉਹਨਾਂ ਨੇ ਕਿਹਾ ਸੀ, ਕਹਿੰਦੇ ਜਿਹੜਾ ਖਾਲ ਆ ਇੱਥੋਂ ਨਾ ਅ, ਹੁਣ ਇਹ ਐਂ ਬਣਾ ਕੇ ਦਿੱਤਾ ਜਾ ਰਿਹਾ, ਪਹਿਲਾਂ ਖਸਦਾ ਜਾਂਦਾ ਸੀਗਾ ਕਹਿੰਦੇ ਹੁਣ।
ਤੁਹਾਨੂੰ ਮੈਂ ਉਹਦੀ ਵੀ ਦਿਖਾ ਦਿੰਦਾ, ਉਹਦੀ ਹਿਸਟਰੀ ਦਿਖਾ ਦਿੰਦਾ, ਕਿਉਂਕਿ ਉਹ ਮੇਰੀ ਨਿੱਜੀ ਪੈਲੀ ਆ ਪਰਲੇ ਪਾਸੇ।
ਜੀ। ਜੀ।
ਜਿਹੜੀ ਉਹ ਖਾਲ ਦੇ ਪਰਲੇ ਪਾਸੇ ਆ, ਉਹ ਮੇਰੀ ਨਿੱਜੀ ਪੈਲੀ ਆ, ਮਿਣਤੀ ਚ ਆਈ ਹੋਈ ਪੈਲੀ ਆ। ਮੈਂ ਜਿਹੜੀ ਮਿਣਤੀ ਚ ਆਈ ਹੋਈ ਆ, ਜੇ ਵੱਟਾਂ ਬ- ਪੈ ਜਾਂਦੀਆਂ ਤਾਂ ਜੇ ਕਿਸੇ ਦੀ ਜ਼ਮੀਨ ਤੇ ਕਬਜ਼ਾ ਹੋਇਆ ਹੁੰਦਾ, ਵੱਟਾਂ ਢਾਹ ਕੇ ਅੱਗੇ ਵੀ ਕਰੀਆਂ ਜਾਂਦੀਆਂ।
ਜੀ।
ਇਹ ਖਾਲ ਆ, ਖਾਲ ਕੋਈ ਬ- ਖਾਲ ਵੀ ਕਰ ਸਕਦੇ ਆਪਾਂ ਅੱਗੇ। ਖਾਲ ਆਪਾਂ ਚੜ੍ਹਦੇ ਪਾਸੇ ਨੂੰ ਉਹ ਪੰਜ ਕਿੱਲੇ ਜਾ ਰਿਹਾ, ਪੰਜ ਪਾਸੇ ਚੜ੍ਹਦੇ ਪਾਸੇ ਨੂੰ ਜਾ ਰਿਹਾ, ਪਾਣੀ ਜਾ ਰਿਹਾ।
ਜੀ।
ਤੇ ਜੇ ਇੱਥੋਂ ਘੁੱਕ ਕੇ ਗੋਲ ਹੋ ਕੇ ਪਾਣੀ ਜਾ ਵੜੂ, ਕਿੱਡੀ ਕਾਫਤ ਆ ਗਈ ਇਹ ਗੱਲ ਦਾ। ਗੱਲ ਹੋਰ ਕੁਛ ਨਹੀਂ ਵੀ ਇਹ ਸੰਗਮ ਨੂੰ ਖਰਾਬ ਕਰਨਾ ਸੀ। ਤੁਹਾਨੂੰ ਮੈਂ ਦਿਖਾ ਦਿੰਦਾ, ਮੇਰਾ ਕਿਲੋ ਲੱਗਿਆ ਹੋਇਆ ਪੱਥਰ ਲੱਗਿਆ ਹੋਇਆ, ਪੱਥਰ ਦੇ ਉੱਤੋਂ ਤੱਕ ਮੇਰੀ ਜ਼ਮੀਨ ਹੈ, ਪਰ ਮੈਂ ਹੁਣ ਹਜੇ ਵੀ ਛੱਡਤੀ ਜਗ੍ਹਾ। ਉਹ ਪਰਲੇ ਪਾਸੋਂ ਚਾਰ ਮਰਲੇ ਮੈਂ ਹਜੇ ਵੀ ਛੱਡਤੀ ਜਗ੍ਹਾ, ਛਗਾ ਛੱਡ ਕੇ ਮੈਂ ਖਾਲ ਉਰਲੇ ਪਾਸੇ ਫਿਰ ਵੀ ਸਿੱਧਾ ਕਰਕੇ ਪਾਤਾ, ਪਰ ਫਿਰ ਵੀ ਮੈਨੂੰ ਪਰੇਸ਼ਾਨ ਕਰਦੇ ਬੰਦੇ ਜਾਣ ਕੇ।
ਜੀ ਜੀ।
ਇਹਨਾਂ ਦਾ ਸਾਰਾ ਮੈਟਰ ਇਹ ਹੈ ਵੀ ਇਹ- ਇਹਨੂੰ ਬਦਨਾਮ ਕਰੀਏ। ਐਮਐਲਏ ਦਾ ਖ- ਖਾਸ ਬੰਦਾ ਐਮਐਲਏ ਕੰਮ ਕਰਦਾ, ਇਹਦੇ ਆਖੇ ਕੰਮ ਕਰਨਾ, ਕਿਸੇ ਦੇ ਕੰਮ ਕਰਾਉਣਾ ਕੋਈ ਗੁਨਾਹ ਨਹੀਂ ਹੈਗਾ।
ਜੀ।
ਜੇ ਮੈਂ ਕਿਸੇ ਦੇ ਕੰਮ ਕਰਾਉਣਾ, ਲੋਕਾਂ ਦੀ ਪਬਲਿਕ ਦੇ ਕੰਮ ਕਰਾਉਣਾ, ਮੈਂ ਉਹਨਾਂ ਤੋਂ ਕਿਹੜਾ ਪੈਸੇ ਲੈਣੇ?
ਜੀ।
ਮੈਂ ਕੋਈ ਪੈਸੇ ਨਹੀਂ ਲੈਂਦਾ, ਮੈਂ ਵਰਕਰੀ ਕਰਦਾ, ਮੈਂ ਕੰਮ ਕਰਦਾ ਪਾਰਟੀ ਲਈ, ਹਰ ਬੰਦਾ ਹੀ ਕਰਦਾ। ਭੋਲਾ ਸਿੰਘ ਬਰਾੜ ਨੇ ਦੋ ਹਜ਼ਾਰ ਬਾਈ ਦੇ ਵਿੱਚ ਦਰਸ਼ਨ ਬਰਾੜ ਦੀ ਵਿਰੋਧਤਾ ਕੀਤੀ, ਇਲੈਕਸ਼ਨ ਲੜਿਆ ਉਹਨੇ ਕਿਸਾਨ ਮੋਰਚੇ ਚੋਂ, ਉਹ ਤਿੰਨ ਪਾਰਟੀਆਂ ਛੱਡ ਕੇ ਆ ਗਿਆ। ਕੀ ਗੱਲ, ਉਹ ਬੜਾ ਚੰਗਾ ਹੋ ਗਿਆ? ਅਸੀਂ ਨਹੀਂ ਕਿਸੇ ਪਾਰਟੀ ਚੋਂ ਜੁਆਇਨ ਕਰ ਸਕਦੇ? ਮੈਂ ਉਹਦਾ ਮੈਨੂੰ ਖਰੀਦਿਆ ਹੋਇਆ ਉਹਨੇ ਮੈਨੂੰ ਕਿ ਮੈਂ ਉਹਦੇ ਕੋਲ ਪੈਸੇ ਲਏ ਆ? ਮੈਂ ਅੱਜ ਤੱਕ ਉਹਨੂੰ ਦਿੱਤਾ ਕੋਈ ਲਿਆ ਨਹੀਂ, ਮੈਨੂੰ ਸਾਬਤ ਕਰ ਦੇ ਵੀ ਮੇਰੇ ਕੋਲ ਪੰਜ ਪੈਸੇ ਵੀ ਮੇਰੇ ਤੋਂ ਲਏ ਹੋਣ ਉਹਨੇ। ਇਹ ਗੱਲਾਂ ਨਹੀਂ ਹੁੰਦੀਆਂ, ਗੱਲਾਂ ਹੁੰਦੀਆਂ ਜੇ ਜੇ ਕਿਸੇ ਨਾਲ ਕਰਨਾ ਕੁਛ ਸਿੱਧਾ ਹੋ ਕੇ ਕਰੋ, ਕਿਸੇ ਦੀ ਪਿੱਠ ਪਿੱਛੇ ਹੋ ਕੇ ਨਹੀਂ ਕਰੀਦਾ ਹੁੰਦਾ ਗੱਲਾਂ। ਮੈਂ ਮੈਂ ਉਹਦੇ ਨਾਲ ਰਿਹਾ, ਮੈਂ ਜਿੰਨਾ ਚਿਰ ਰਿਹਾ ਮੈਂ ਉਹਦੇ ਭਰਾ ਬਣ ਕੇ ਰਿਹਾ, ਮੈਂ ਉਹਦੇ ਨਾਲ ਪਰਿਵਾਰ ਦਾ ਪਰਿਵਾਰ ਤੌਰ ਤਾਂ ਵਿੱਚ ਰਿਹਾ, ਪਰ ਮੈਨੂੰ ਪਰੇਸ਼ਾਨ ਕਰ ਰਿਹਾ, ਮੈਂ ਜਾਣ ਕੇ ਟਾਰਗੇਟ ਕਰ ਰਿਹਾ ਬੰਦਾ, ਕਿਉਂਕਿ ਮੇਰੇ ਨਾਲ ਨਹੀਂ, ਕਿਉਂਕਿ ਮੈਂ ਉਹਦੀ ਵੇਬ ਉਹਦੇ ਮੇਰਾ ਕਰਕੇ ਉਹਦੀ ਵੇਬ ਖਤਮ ਹੋ ਗਈ। ਸਮਾਧ ਭਾਈ ਦੇ ਵਿੱਚ ਕੋਈ ਮੈਂਬਰ ਨਹੀਂ ਬਣਿਆ, ਅੰਦਰਲੀ ਪੰਚਾਇਤ ਦੇ ਵਿੱਚ ਸਰਪੰਚ ਨਹੀਂ ਬਣਿਆ, ਉਹਦਾ ਸਰਪੰਚ ਇੱਕ ਬਣਿਆ, ਉਹ ਉਹਨੂੰ ਐ ਹੋਇਆ ਵੀ ਮੇਰਾ ਸੰਗਮ ਦਾ ਕਰਕੇ ਮੇਰਾ ਨੁਕਸਾਨ ਹੋਇਆ, ਮੇਰਾ ਨਿੱਜੀ ਨੁਕਸਾਨ ਹੋਇਆ। ਭਾਲ ਦਾ ਇਲੈਕਸ਼ਨ ਹੈ, ਵੋਟਾਂ ਇਹ ਨਹੀਂ ਹੁੰਦਾ ਸਿਆਸੀ ਬੰਦਾ ਸਿਆਸੀ ਮਤਭੇਦ ਹੁੰਦੇ ਆ ਲੋਕਾਂ ਦੇ, ਪਰ ਇਹ ਨਹੀਂ ਹੁੰਦਾ ਵੀ ਨਿੱਜੀ ਕਿਸੇ ਨਾਲ ਕਿਹੜਾ ਕੱਢਣੀਆਂ ਹੁੰਦੀਆਂ, ਉਹ ਮਾੜੀਆਂ ਗੱਲਾਂ ਹੁੰਦੀਆਂ, ਚੰਗੀਆਂ ਗੱਲਾਂ ਨਹੀਂ ਹੁੰਦੀਆਂ।
ਜੀ, ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਸੀ ਸੰਗਮ ਸਿੰਘ ਨੇ ਜਿਹੜੀ ਸਾਰੀ ਗੱਲ ਆ ਜਿਹੜੀ ਉਹ ਕਲੀਅਰ ਕੀਤੀ ਹੈ। ਸਾਡੇ ਨਾਲ ਡਾਕਟਰ ਸਾਹਿਬ ਨੇ ਗੱਲਬਾਤ ਕੀਤੀ, ਉਹ ਕਹਿੰਦੇ ਵੀ ਵਿਧਾਇਕ ਅੰਮ੍ਰਿਤਪਾਲ ਤੇ ਜਿਹੜਾ ਨਜਾਇਜ਼ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਜਾ ਰਹੀਆਂ ਵੀ ਇਹੋ ਜਿਹੀ ਕੋਈ ਗੱਲਬਾਤ ਨਹੀਂ ਗੀ। ਪਰ ਕੱਲ ਕਿਸਾਨ ਯੂਨੀਅਨ ਨੇ ਵੀ ਕਿਹਾ ਸੀਗਾ ਵੀ ਜਿਹੜਾ ਮਸਲਾ ਇਹ ਨਿਬੇੜ ਲੈਣਾ ਚਾਹੀਦਾ। ਅਸੀਂ ਵੀ ਦੋਨਾਂ ਧਿਰਾਂ ਨੂੰ ਰਿਕੁਐਸਟ ਕਰਦੇ ਹਾਂ ਵੀ ਜੇ ਮਸਲਾ ਇਹ ਨਿਬੜਦਾ ਤਾਂ ਉਹ ਨਿਬੇੜ ਲੈਣਾ ਚਾਹੀਦਾ, ਪਰ ਇਹ ਆਉਣ ਵਾਲਾ ਸਮਾਂ ਦੱਸੂਗਾ ਖਾਲਾ ਇੱਥੇ ਰਹਿੰਦਾ ਜਾਂ ਖਾਲੇ ਦਾ ਕਿਤੇ ਥਾਂ ਬਦਲਦਾ, ਕੌਣ ਇਹ 'ਚ ਸਹੀ ਸਾਬਤ ਹੁੰਦਾ, ਕੌਣ ਗਲਤ ਸਾਬਤ ਹੁੰਦਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven india tv, ਸਮਾਧ ਭਾਈ।